ਅੱਜ ਦੀ ਗਰਮੀ ਅਤੇ ਹਮਮਸੂਨ ਨੇ ਲੋਕਾਂ ਦਾ ਬੁਰਾ ਹਾਲ ਕੀਤਾ ਹੋਇਆ ਸੀ ਸੋ ਅੱਜ ਕਾਲੇ ਬੱਦਲ ਤੇਜ਼ ਹਵਾਵਾਂ ਦੇ ਨਾਲ ਪਾਰੀ ਬਰਸਾਤ ਹੋਣ ਦੇ ਨਾਲ ਲੋਕਾਂ ਨੂੰ ਖੁਸ਼ ਕਰ ਦਿੱਤਾ ਗਰਮੀ ਅਤੇ ਹਮਮਸੂਨ ਦੇ ਨਾਲ ਦੁਕਾਨਦਾਰਾਂ ਨੂੰ ਕੰਮ ਕਰਨ ਦੇ ਵਿੱਚ ਬਹੁਤ ਮੁਸ਼ਕਿਲ ਆ ਰਹੀ ਸੀ ਅੱਜ ਦੀ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਈ ਹੈ ਗਰਮੀ ਤਾਂ ਪਿਛਲੇ 3-4 ਦਿਨਾਂ ਤੋਂ ਬਹੁਤ ਜ਼ਿਆਦਾ ਸੀ ਪਰ ਜਿਹੜਾ ਅੱਜ ਮੀਂਹ ਪਿਆ ਇਹਨੇ ਥੋੜੀ ਰਾਹਤ ਦੇ ਦਿੱਤੀ ਗਰਮੀ ਤੋਂ ਤੇ ਬਹੁਤ ਸੋਹਣਾ ਲੱਗ ਰਿਹਾ ਏ ਜੀ ਮੱਕ ਜੇ ਗਰਮੀ ਬੰਦੀ ਭਰਾ ਕੰਮ ਕਾਜ ਹੁੰਦਾ ਕਿ ਕਿਸ ਤਰ੍ਹਾਂ ਕੰਮ ਕਾਜ ਹੁੰਦਾ ਆ ਪਰੇ ਆ ਵੀ ਥੋੜਾ ਤਸੀਨਾ ਜ਼ਿਆਦਾ ਆਉਂਦਾ ਆ ਗਰਮੀ ਜ਼ਿਆਦਾ ਥਕਾਨ ਜਿਆਦੀ ਲੈਂਦੀ ਇਸ ਕਰਕੇ ਥੋੜਾ ਕੱਟ ਜਾਂਦਾ ਆ ਹੁਣ ਮੌਸਮ ਕਿਤਰਾ ਲੱਗਾ ਹੁਣ ਬਹੁਤ ਵਧੀਆ ਜੀ ਬਖੋਸਿਓ ਅਬਾਦ ਜੀ ਮਾ ਪਰਮਾਤਮਾ ਨੇ ਬੁਰਾ ਖੁਸ਼ ਕੀਤਾ ਜੀ ਕਿਨਾਂ ਬਲਕਾ ਜੀ ਬ੍ਰਿੰਦਰ ਸਿੰਘ ਕੀ ਕੰਮ ਕਰਦੇ ਜੀ ਮੈਂ ਇਲੈਕਟ੍ਰੀਸ਼ੀਅਨ ਆਂ ਜਗੱਡੀਆਂ ਦਾ ਤੇ ਕਿਹੋ ਜਿਹਾ ਰਹਾ ਤੇ ਕਿੰਨੀ ਗਰਮੀ ਤੇ ਹੁਣ ਮੌਸਮ ਬੋਟੀ ਕੰਨ ਚਲੇ ਗਰਮੀ ਬਹੁਤ ಜಾਤੀ ਸੀ ਹੁਮਸ ਬਹੁਤ ਜ਼ਿਆਦੀ ਸੀ ਕੰਮ ਹੋ ਨਹੀਂ ਹੋ ਰਹਾ ਗੱਡੀਆਂ ਵੀ ਉਤੋਂ ਗਰਮ ਬਹੁਤ ਜ਼ਿਆਦੀਆਂ ਸੀ ਆ ਚਲੋ ਬਾਦਸ਼ਾਹ ਜੀ ਹੋ ਰਹੀ ਹੈ ਮੌਸਮ ਠੰਡਾ ਹੋ ਗਿਆ ਕੋ ਸਕੂਨ ਮਿਲਿਆ ਹੈ ਕਾਫੀ ਜ਼ਿਆਦਾ ਸਕੂਨ ਮਿਲ ਗਿਆ ਜੀ ਹੁਣ ਕੰਮ ਕਰਨ ਦੇ ਚ ਮਜ਼ਾ ਆਏਗਾ ਜੀ ਹੁਮਸ ਜ਼ਿਆਦੀ ਹੁੰਦੀ ਹੈ ਜੀ ਬਹੁਤ ਜ਼ਿਆਦੀ ਮੌਸਮ ਹੁੰਦੀ ਹੈ ਗਰਮੀ ਤੇ ਚੜੜੀ ਹੈਗੀ ਹੈ ਪਰ ਹੁਮਸ ਬਹੁਤ ਜ਼ਿਆਦੀ ਹੋਏਗੀ ਆ ਉਹ ਮਸਨਾ ਕੀ ਆਪਣਾ ਕਪੜੇ ਵਗੈਰਾ ਵੀ ਹੋਰ ਜਨਕੀ ਮਸਨਾ ਜਿਸ ਨਾਲ ਇਨਫੈਕਸ਼ਨ ਵਗੈਰਾ ਹੋ ਜਾਂਦੀ ਆ ਸਾਡਾ ਕੰਮ ਤਜਾਬੀ ਆ ਉਧਰ ਕਿ ਇਨਫੈਕਸ਼ਨ ਬਹੁਤ ਜ਼ਿਆਦਾ ਹੁੰਦੀ ਆ ਜੀ ਸਾਨੂੰ ਪਾੜ ਕੇ ਮਿੰਟ ਮਿੰਟ ਬਾਅਦ ਸਾਨੂੰ ਬਹੁਤ ਜ਼ਿਆਦਾ ਬਾਦੀ ਲੋੜ ਹੈ ਤੇ ਹੋਮਸ ਬਹੁਤ ਜ਼ਿਆਦਾ ਖਰਾਬੀ ਕਰਦੀ ਆ ਕਿਸਾ ਹੋਣ ਲੱਗ ਰਿਹਾ ਹੁਣ ਬਹੁਤ ਵਧੀਆ ਜੀ ਮਜ਼ਾ ਆ ਰਿਹਾ ਜੀ ਬਹੁਤ ਵਧੀਆ ਲੱਗਨਦਿਆ ਜੀ ਬਹੁਤ ਬਹੁਤ ਆਖੋ ਜੀ ਜੋਦੀ ਬਾਰਿਸ਼ ਦੇ ਬਾਰੇ ਦੇ ਇੱਚੀ ਜੀ ਬਾਰਿਸ਼ ਦੇ ਵਿੱਚ ਜੀ ਦਿਸ਼ਾਲ ਸਿੰਘ ਜੀ ਕੀ ਕੰਮ ਕਰਦੇ ਜੀ ਚਾਹ ਦਾ ਕੰਮ ਕਰਦਾ ਜੀ ਕਿਸ ਤਰ੍ਹਾਂ ਗਰਮੀ ਤੇ ਹੁਣ ਮੌਸਮ ਜਰਾ ਮੌਸਮ ਬਹੁਤ ਵਧੀਆ ਆ ਚਾਹ ਹਰ ਵੇਲੇ ਬਰੀ ਹੈ ਜੀ ਜੀ ਜੇ ਜੂਏ ਗਰਮੀ ਹੁੰਦੀ ਤੇ ਚਾਹ ਦਾ ਕੰਮ ਘਟ ਜਾਂਦਾ ਘਟ ਜਾਂਦਾ ਜੀ ਗਰਮੀ ਦੇ ਕੋਈ ਘਟ ਦਿੰਦੇ ਲੋਕੀ ਜ਼ਿਆਦਾ ਅੱਛਾ ਹੁਣ ਹੁਣ ਕਿਉਂਕਿ ਜ਼ਿਆਦਾ ਵੇਂਦੇ ਨੇ ਠੰਡਾ ਮੌਸਮ ਹੁੰਦਾ ਤਾਂ ਫਿਰ ਚਾਹ ਜ਼ਿਆਦਾ ਲੱਗਦੀ ਹੈ ਹੁਣ ਕੁਝ ਹੀ ਹੋਣੀ ਹੈ ਹਾਂ ਜੀ ਹਾਂ ਜੀ